ਪਾਕਿਸਤਾਨ ਵੱਲੋਂ ਵੀ ਕੁਝ ਲੋਕ ਇਸ ਮੁੱਦੇ ਨੂੰ ਜਾਣਬੁੱਝ ਕੇ ਇਸ ਤਰੀਕੇ ਹਵਾ ਦੇ ਰਹੇ ਆ, ਜਿਵੇਂ ਉੱਥੇ ਕੁਝ ਇਹੋ ਜਿਹੀਆਂ ਰੀਲਾਂ ਪਾਈਆਂ ਜਾ ਰਹੀਆਂ ਵੀ ਹਾਂ ਕਰ ਲਓ ਜੋ ਕਰਨਾ ਹੈ, ਸਾਡੀ ਤਾਂ ਫਿਲਮ ਐਕਟਰਸ ਨੇ ਉੱਥੇ ਕੰਮ ਕਰ ਲਿਆ।
ਹਾਂਜੀ ਹਾਂਜੀ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਕੁਝ ਸ਼ਰਾਰਤੀ ਅਨਸਰ ਆ ਦੋਹਾਂ ਦੇਸ਼ਾਂ ਦੇ ਵਿੱਚ ਜਿਹੜੇ ਇਸ ਮੁੱਦੇ ਨੂੰ ਜਾਣਬੁੱਝ ਕੇ ਹਵਾ ਦੇਣਾ ਚਾਹ ਰਹੇ?
ਦੇਖੋ, ਆਵਾਮ ਆ ਜਿਹੜਾ ਸਾਡਾ, ਅਸੀਂ ਸਾਨੂੰ ਨੈੱਟ ਦੀ ਆਜ਼ਾਦੀ ਹੈ, ਅਸੀਂ ਉਹਨੂੰ ਨਹੀਂ ਰੋਕ ਸਕਦੇ। ਆਮ ਲੋਕ ਜੇ ਕੋਈ ਰੀਲਾਂ ਪਾ ਰਿਹਾ, ਸਾਡੇ ਵੀ ਤਾਂ ਇੱਥੇ ਹੁਣ ਚੱਲ ਰਿਹਾ ਦਿਲਜੀਤ ਦੇ ਖਿਲਾਫ ਕਿੰਨਾ ਕੁਛ ਆ ਰਿਹਾ, ਕੁਛ ਹੱਕ 'ਚ ਆ ਰਿਹਾ, ਕੁਛ ਖਿਲਾਫ ਆ ਰਿਹਾ, ਅਸੀਂ ਉਹਨਾਂ ਨੂੰ ਰੋਕ ਸਕਦੇ? ਨਹੀਂ ਰੋਕ ਸਕਦੇ। ਮੀਡੀਆ ਵੀ ਸਾਡਾ, ਮੈਂ ਤਾਂ ਲਾਹਨਤ ਪਾਉਣਾ ਸਾਡੇ ਪੰਜਾਬ ਦੇ ਮੀਡੀਆ ਨੂੰ ਜਿਹੜਾ ਦਿਲਜੀਤ ਦੇ ਪੱਖ ਦੀ ਬਜਾਏ ਉਹਦੇ ਖਿਲਾਫ ਭੁਗਤ ਰਿਹਾ। ਯਾਰ, ਤੁਹਾਡੇ ਪੰਜਾਬ ਦਾ ਐਡਾ ਹੀਰੋ ਹੈ, ਐਡਾ ਉਹਨੇ ਨਾਮ ਕੀਤਾ ਵਰਲਡ ਵਾਈਡ, ਅੱਜ ਕੈਨੇਡਾ ਦੇ ਵਿੱਚ ਉਹਦੇ ਨਾਂ ਦੀ ਪੜ੍ਹਾਈ ਸ਼ੁਰੂ ਹੋਈ ਹੈ ਤੇ ਉਹਦਾ ਵਰਲਡ ਵਾਈਡ ਮਤਲਬ ਐਡਾ ਵੱਡਾ ਨਾਂ ਹੈ, ਔਰ ਤੁਸੀਂ ਉਹ ਕਿਹੜੇ ਕਿਹੜੇ ਸ਼ੋਅ ਆ ਜਿਹੜੇ ਕਚੀਲਾ ਵਰਗੇ, ਜਿੱਥੇ ਅੱਜ ਤੱਕ ਸਾਡਾ ਕੋਈ ਆਰਟਿਸਟ ਨਹੀਂ ਪਹੁੰਚ ਸਕਿਆ। ਤੁਹਾਡਾ ਤਾਂ ਗ੍ਰੈਮੀ ਦੀ ਗੱਲ ਕਰ, ਤੁਸੀਂ ਦੇਖੋ ਨਾ, ਮਾਣ ਨਾਲ ਸਿਰ ਉੱਚਾ ਹੁੰਦਾ ਵੀ ਸਾਡਾ ਇੱਕ ਪੰਜਾਬੀ ਕਲਾਕਾਰ, ਇੱਕ ਖੂਬਸੂਰਤ ਕਲਾਕਾਰ, ਇੱਕ ਵਧੀਆ ਗਾਇਕੀ, ਉਹਦੀ ਲੱਚਰ ਗਾਇਕੀ ਨਹੀਂ ਹੈਗੀ, ਸਾਫ਼ ਸੁਥਰੀ ਗਾਇਕੀ ਹੈ, ਉਹ ਉੱਥੇ ਲੈ ਕੇ ਪਹੁੰਚਿਆ।
ਗ੍ਰੈਮੀ ਗ੍ਰੈਮੀ ਦੀ ਗੱਲ ਹੋ ਰਹੀ।
ਤੁਹਾਨੂੰ ਮਾਣ ਕਰਨ ਦੀ ਬਜਾਏ ਤੁਸੀਂ ਉਹਨੂੰ ਦੇਸ਼ ਧਰੋਹੀ ਦਾ ਖਿਤਾਬ ਦੇਣ ਵਾਲੇ ਹੁੰਨੇ ਕੌਣ ਹੋ ਤੁਸੀਂ ਲੋਕ?